ਕਿ ਕੁੜੀਆਂ ਪਰਾਈਆਂ ਥੋੜ੍ਹੀ ਹੁੰਦੀਆਂ, ਕਿ ਜੇ ਅਸੀਂ ਪਰਾਈਆਂ ਹੁੰਦੀਆਂ ਤਾਂ ਸਾਡੇ ਮੂੰਹ ਮੁਹਾਂਦਰੇ ਮਾਪਿਆਂ ਨਾਲ ਨਾ ਮਿਲਦੇ ਤੇ ਸਾਡੇ ਧੀਆਂ ਪੁੱਤਾਂ ਦੀਆਂ ਆਦਤਾਂ ਤੇ ਨੈਣ ਨਕਸ਼ ਮਾਮਿਆਂ ਨਾਲ ਨਾ ਮਿਲਦੇ, ਜੇ ਅਸੀਂ ਪਰਾਈਆਂ ਹੁੰਦੀਆਂ। ਨਾਨਕੇ ਪਿੰਡ ਗਈਆਂ ਨੂੰ ਮਾਂ ਦੇ ਨਾਮ ਨਾਲ ਨਾ ਬੁਲਾਉਂਦੇ ਤੇ ਕੋਈ ਬਾਹਲਾ ਚੰਗਾ ਕੰਮ ਕਰੇ ਤੇ ਫਲਾਣੇ ਦੀ ਧੀ ਆ ਕਹਿ ਕੇ ਨਾ ਸਲਾਹੁੰਦੇ, ਜੇ ਅਸੀਂ ਪਰਾਈਆਂ ਹੁੰਦੀਆਂ। ਪੇਕੇ ਪਿੰਡ ਗਈਆਂ ਨੂੰ ਮੁੱਠੀਆਂ ਘੁੱਟ-ਘੁੱਟ ਪੈਸੇ ਨਾ ਫੜਾਉਂਦੇ ਤੇ ਵੀਰੇ ਸਾਡੇ ਹਰ ਤੀਜ ਤਿਉਹਾਰ ਤੇ ਸੰਧਾਰਾ ਲੈ ਕੇ ਨਾ ਆਉਂਦੇ। ਹਾਂ, ਪੇਕਾ ਘਰ ਸਾਨੂੰ ਕੁੱਲ ਕਾਇਨਾਤ ਤੋਂ ਸੋਹਣਾ ਹੈ, ਫਿਰ ਭਾਵੇਂ ਸਾਨੂੰ ਮਾਪੇ ਆਲੀਸ਼ਾਨ ਮਹਿਲਾਂ ਵਿੱਚ ਵੀ ਵਿਆਹੁੰਦੇ। ਤੇ ਅਸੀਂ ਬਹੁਤੀਆਂ ਉਮੀਦਾਂ ਨਹੀਂ ਰੱਖਦੀਆਂ ਅਗਲੇ ਘਰ ਵਾਲਿਆਂ ਤੋਂ। ਸਾਨੂੰ ਤਾਂ ਆਖਰੀ ਵੇਲੇ ਵੀ ਆਖਰੀ ਸੂਟ ਪਿਛਲੇ ਹੀ ਪਾਉਂਦੇ, ਪਿਛਲੇ ਹੀ ਪਾਉਂਦੇ।
ਪੇਕੇ ਸਹੁਰੇ ਦੋ ਘਰ ਸਾਡੇ, ਫਿਕਰਾਂ ਵਿੱਚ ਗੰਢੀਆਂ।